ਲਹਿੰਦੇ ਪੰਜਾਬ ਤੋਂ ਤੁਹਾਡਾ ਇੱਕ ਵਾਰ ਫਿਰ ਸਵਾਗਤ ਹੈ ਜੀ। ਅੱਜ ਅਸੀਂ ਆਏ ਹੋਏ ਹਾਂ ਗੁਰਦੁਆਰਾ Kartarpur Sahib, ਬਿਲਕੁਲ ਇੰਡੀਅਨ ਆਪਣੇ ਬਾਰਡਰ ਦੇ ਨਾਲ, ਡੇਰਾ ਬਾਬਾ ਨਾਨਕ ਦੇ ਸਾਹਮਣੇ ਪਾਸੇ। ਤੇ ਗੁਰੂ ਨਾਨਕ ਪਾਤਸ਼ਾਹ ਨੇ ਆਪਣੇ ਅੰਤਮ ਸਮੇਂ ਦੇ ਵਿੱਚ ਇੱਥੇ ਖੇਤੀ ਕੀਤੀ, ਹਲ ਵਾਹਿਆ ਤੇ ਨਾਲ ਕਿਰਤ ਕਰੋ, ਨਾਮ ਜਪੋ, ਵੰਡ ਛਕੋ ਦਾ ਉਪਦੇਸ਼ ਦਿੱਤਾ ਹੈ ਨਾ। ਸਾਰੀਆਂ ਸੰਗਤਾਂ ਨੂੰ ਲੰਗਰ ਦੇ ਪ੍ਰਤੀ ਮਤਲਬ ਪ੍ਰੇਰਿਤ ਕੀਤਾ। ਇੱਥੇ ਕਿਹੋ ਜਿਹੀ ਯਾਦਗਾਰ ਬਣੀ ਹੋਈ ਹੈ ਤੇ ਕਿਹੋ ਜਿਹਾ ਦਰਬਾਰ ਸਾਹਿਬ ਆ, ਉਹ ਸਾਰਾ ਅੱਜ ਤੁਹਾਨੂੰ ਅਸੀਂ ਦਰਸ਼ਨ ਕਰਾਉਂਦੇ ਹਾਂ। ਇਹ ਸਾਹਮਣੇ ਵਾਲੇ ਪਾਸੇ ਜਿਹੜਾ ਤੁਸੀਂ ਦੇਖ ਰਹੇ ਹੋ, ਇਹ ਦਰਬਾਰ ਹਾਲ ਹੈ ਸ਼੍ਰੀ Kartarpur Sahib ਦਾ। ਪੂਰੀ ਸੰਗਤ ਗੁਰਧਾਮਾਂ ਦੇ ਦਰਸ਼ਨ ਕਰਦੀ ਕਰਦੀ ਜੀ ਇੱਥੇ ਪਹੁੰਚੀ ਹੈ। ਜਿੰਨਾ ਨਨਕਾਣਾ ਸਾਹਿਬ ਜਥਾ ਗਿਆ ਸੀ, ਉਹ ਹੁਣ ਸ਼੍ਰੀ Kartarpur Sahib ਪਹੁੰਚ ਗਿਆ ਤੇ ਇਸ ਤੋਂ ਬਾਅਦ ਸੰਗਤ ਨੇ ਸੈਨੇ ਲਾਹੌਰ ਵੱਲ ਨੂੰ ਜਾਣਾ ਜੀ। ਤੇ ਪਹਿਲਾਂ ਅੰਦਰਲੇ ਪਾਸੇ ਦਰਸ਼ਨ ਕਰੇ ਆਈਏ ਜੀ ਸਾਰੇ, ਫਿਰ ਬਾਅਦ ਚੋਂ ਅਸੀਂ ਤੁਹਾਨੂੰ ਇੱਧਰਲੇ ਪਾਸੇ ਜਿੰਨਾ ਵੀ ਬਾਹਰੇ ਹੋਰ ਇਤਿਹਾਸਕ ਚੀਜ਼ਾਂ ਸਾਰੇ ਜੀ ਇਹ ਦਰਸ਼ਨ ਕਰਾਉਂਦੇ ਹਾਂ। ਦਰਬਾਰ ਹਾਲ ਦੇ ਅੰਦਰ ਨਾ ਇਹਦੇ ਪੱਥਰ ਲੱਗੇ ਹੋਏ ਆ, ਇਹਦੇ ਪੁਰਾਣੀਆਂ ਨਿਸ਼ਾਨੀਆਂ ਲੱਗੀਆਂ ਹੋਈਆਂ ਤੇ ਜਿਹਤੋਂ ਪਤਾ ਲੱਗਦਾ ਕਿ ਰਿਆਸਤਾਂ ਦੇ ਟਾਈਮ, ਜਦੋਂ ਪੰਜਾਬ 'ਚ ਰਿਆਸਤਾਂ ਦਾ ਰਾਜ ਸੀ ਨਾ, ਉਦੋਂ ਇਹ ਦਰਬਾਰ ਹਾਲ ਬਣਾਇਆ ਗਿਆ ਸੀਗਾ। ਅੱਜ ਵੀ ਉਸੇ ਤਰ੍ਹਾਂ ਪੁਰਾਤਨ ਮਤਲਬ ਰੂਪ 'ਚ ਇਹ ਦਰਬਾਰ ਹਾਲ ਹੈ।
ਸਗਲ ਮਨੋਰਥ ਪੂਰਨ ਕਾਮ, ਭਗਤ ਆਪਣੇ ਕੋ ਥਾਨ ਬਿਠਾਵੋ। ਦਾਸ ਆਪਣੇ ਕੋ ਭਗਤੀ ਲਾਵੋ।
ਹੁਣ ਅਸੀਂ ਚੱਲੇ ਹਾਂ ਜੀ ਦੁਬਾਰਾ ਬਾਹਰਲੇ ਪਾਸੇ ਤੇ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਉਸ ਖੂਹ ਦੇ, ਪਵਿੱਤਰ ਖੂਹ ਦੇ। ਇੱਧਰ ਆ ਜਾਓ ਜੀ, ਖੂਹ ਤੇ ਜਾਈਏ ਪਹਿਲਾਂ। ਇਹ ਉਹ ਪਵਿੱਤਰ ਖੂਹ ਹੈ ਜੀ ਜਿੱਥੇ ਗੁਰੂ ਨਾਨਕ ਪਾਤਸ਼ਾਹ ਨੇ ਮਤਲਬ ਹਲ ਵਾਹਿਆ, ਖੇਤੀ ਕੀਤੀ। 2019 ਤੱਕ ਜਦੋਂ ਇਹ ਗੁਰਦੁਆਰਾ ਸਾਹਿਬ ਦਾ ਉਦਘਾਟਨ ਹੋਇਆ, ਉਸ ਤੋਂ ਪਹਿਲਾਂ ਜਿੰਨਾ ਤੁਹਾਨੂੰ ਫਰਸ਼ ਲੱਗਿਆ, ਸੰਗਮਰਮਰ ਲੱਗਿਆ ਦਿਖ ਰਿਹਾ ਚੁਗਿਰਦੇ 'ਚ, ਇੱਥੇ ਸਾਰੇ ਫਸਲ ਬੀਜਦੀ ਸੀ। ਇਹ ਗੁਰੂ ਘਰ ਕੋਲੇ ਬਹੁਤ ਖੁੱਲ੍ਹੀ ਜ਼ਮੀਨ ਜਾਇਦਾਦ ਹੈ, ਗੁਰੂ ਪਾਤਸ਼ਾਹ ਦੇ ਨਾਮ ਹੈ ਸਾਰੀ ਜ਼ਮੀਨ ਜਾਇਦਾਦ ਅੱਜ ਵੀ ਇਹ। ਤੇ ਰਾਏ ਬੁਲਾਰ ਖਾਨ ਸਾਹਿਬ ਨੇ 750 ਮੁਰੱਬਾ ਉਸ ਟਾਈਮ ਗੁਰੂ ਪਾਤਸ਼ਾਹ ਨੂੰ ਜ਼ਮੀਨ ਦਾ ਦਿੱਤਾ ਸੀਗਾ। ਤੇ ਜਿਹਦੇ 'ਚ ਇੱਥੇ ਮਤਲਬ ਉਹਨਾਂ ਨੇ ਕਰਤਾਰਪੁਰ ਪਿੰਡ ਵਸਾਇਆ ਤੇ ਇੱਥੇ ਉਹਨਾਂ ਨੇ ਖੇਤੀ ਕੀਤੀ।
ਇੱਥੇ ਗੁਰੂ ਨਾਨਕ ਪਾਤਸ਼ਾਹ ਪਾਣੀ ਭਰਿਆ ਕਰਦੇ ਸੀਗੇ।
ਇਹ ਖੂਹ ਅੱਜ ਵੀ ਮੌਜੂਦ ਆ ਤੇ ਜਿੱਥੋਂ ਕਦੇ ਆਪਣੇ ਖੇਤਾਂ ਨੂੰ ਪਾਣੀ ਦਿੰਦੇ ਹੋਣਗੇ। ਵਾਹਿਗੁਰੂ ਸੱਚੇ ਪਾਤਸ਼ਾਹ।
ਵਾਹਿਗੁਰੂ।
ਲਓ ਜੀ, ਹੁਣ ਤੁਹਾਨੂੰ ਕਰਾ ਦਈਏ ਦਰਸ਼ਨ ਇਸ ਖੂਹ ਦੇ। ਇਹਦੇ 'ਚ ਜੀ ਹਾਲਟ ਲੱਗੇ ਹੋਏ ਆ ਪੁਰਾਣਾ, ਜਿਹਨੂੰ ਟਿੰਡਾਂ ਵਾਲਾ ਖੂਹ ਪੁਰਾਣੇ ਟਾਈਮ ਦਾ ਕਹਿੰਦੇ, ਅੱਜ ਵੀ ਇਹ ਚੱਲਦਾ ਹੈਗਾ। ਇਹ ਖੂਹ ਹੈ ਜੀ, ਉੱਪਰਲੇ ਪਾਸੇ ਉਹ ਛੱਤਿਆ ਹੋਇਆ, ਪਰ ਥੱਲੇ ਪਾਣੀ ਮਤਲਬ ਅੱਜ ਵੀ ਜਲ ਇਹਦੇ 'ਚੋਂ ਅੱਜ ਵੀ ਆਉਂਦਾ। ਇਹ ਸਾਰੇ ਟਿੰਡਾਂ ਵਾਲਾ ਖੂਹ ਆ।
ਆਪਣੇ ਕੋਲ ਕੋਈ ਸਿੱਕਾ ਨਹੀਂ ਹੈਗਾ।
ਆਹ ਟਿੰਡ ਹੁੰਦੇ ਸੀ ਛੋਟੇ ਛੋਟੇ ਨਾ, ਆਹ ਪੀਪੇ ਲੱਗੇ ਹੁੰਦੇ ਸੀਗੇ ਤੇ ਜਿਹਦੇ ਨਾਲ ਇਹ ਪਾਣੀ ਆਉਂਦਾ ਹੁੰਦਾ ਸੀ ਪੁਰਾਣੇ ਟਾਈਮ 'ਚ। ਹੁਣ ਤੁਹਾਨੂੰ ਲੈ ਕੇ ਚੱਲਦੇ ਹਾਂ ਜੀ ਬਾਹਰਲੇ ਪਾਸੇ ਆਪਾਂ। ਹੁਣ ਅਸੀਂ ਚੱਲੇ ਹਾਂ ਜੀ ਗੁਰੂ ਪਾਤਸ਼ਾਹ ਦੇ ਖੇਤਾਂ ਵੱਲ। ਤੇ ਵੈਸੇ ਤਾਂ ਇਹ ਵੀ ਸਾਰੇ ਖੇਤ ਹੀ ਸੀਗੇ, ਤੁਹਾਨੂੰ ਜਿਵੇਂ ਦੱਸਿਆ ਹੈਗਾ, ਤੇ ਅੱਜ ਤੋਂ 6 ਸਾਲ ਪਹਿਲਾਂ ਤੇ ਆਹ ਇਮਾਰਤਾਂ ਸਾਰੀਆਂ ਬਣਨ ਤੱਕ। ਪਰ ਹੁਣ ਜਿਹੜੇ ਇਹਨਾਂ ਦੀ ਖੇਤੀ ਇੱਥੇ ਬਹੁਤ ਸਾਰੀ ਹੈ, ਗੁਰਦੁਆਰਾ ਸਾਹਿਬ ਕੋਲ ਕਾਫੀ ਸਾਰੀ ਜ਼ਮੀਨ ਹੈ ਅੱਜ ਵੀ, ਤੇ ਕੁਛ ਥਾਂ ਤੇ ਅੱਜ ਵੀ ਬਾਗ ਲਾ ਕੇ ਰੱਖੇ ਹੋਏ ਆ, ਫਸਲ ਹੁੰਦੀ ਹੈ ਤੇ ਸਾਰੀਆਂ ਫਸਲਾਂ ਜਿਵੇਂ ਆਪਣੇ ਵਾਂਗੂ ਬੀਜੀਆਂ ਜਾਂਦੀਆਂ, ਅੱਜ ਵੀ ਖੇਤੀ ਹੁੰਦੀ ਆ। ਤੇ ਉਧਰ ਤੁਹਾਨੂੰ ਖੇਤਾਂ 'ਚ ਲੈ ਕੇ ਚੱਲਦੇ, ਉਹਨਾਂ ਦਾ ਨਾਮ ਗੁਰੂ ਕੇ ਬਾਗ ਹੈ ਜੀ। ਤੇ ਗੁਰੂ ਕੇ ਬਾਗ ਹੈ ਜਿਹੜੇ, ਉਹ ਤੁਹਾਨੂੰ ਦਿਖਾ ਕੇ ਲਿਆਉਂਦੇ ਆ। ਇਹਨਾਂ ਥਾਵਾਂ 'ਚੋਂ ਹੀ ਉਹ ਥਾਵਾਂ ਨੇ ਸਾਰੀਆਂ ਜਿੱਥੇ ਗੁਰੂ ਪਾਤਸ਼ਾਹ ਆਪ ਹਲ ਵਾਹੁੰਦੇ ਰਹੇ ਹੈ। ਰਾਵੀ ਦਰਿਆ ਦਾ ਕੰਢਾ ਇਹ, ਰਾਵੀ ਦਰਿਆ ਇੱਥੋਂ ਮਸਾਂ ਹੀ ਮੇਰੇ ਖਿਆਲ 'ਚ ਕੋਈ ਕਿਲੋਮੀਟਰ 1.5 ਕਿਲੋਮੀਟਰ ਦੀ ਵਿੱਥ ਤੇ ਵਗਦਾ ਹੈਗਾ। ਇਹ ਹੁਣ ਅਸੀਂ ਪਹੁੰਚ ਗਏ ਹਾਂ ਜੀ ਜਿਹੜੀ ਇੱਥੇ ਬਾਬਾ ਜੀ ਨੇ ਉਪਦੇਸ਼ ਦਿੱਤਾ ਸੀਗਾ ਕਿਰਤ ਕਰੋ ਨਾਮ ਜਪੋ ਦਾ ਤੇ ਵੰਡ ਛਕੋ ਦਾ, ਉਹਨੂੰ ਰੀਪ੍ਰਜ਼ੈਂਟ ਕਰਦੇ ਆ ਇਹ ਕਿਰਪਾਨ। ਤੇ ਇਹਦੇ ਕੋਲ ਅਸੀਂ ਹੁਣ ਪਹੁੰਚ ਗਏ। ਇਹਦੇ ਉੱਪਰ ਗਰਾਊਂਡ ਬ੍ਰੇਕਿੰਗ ਸੈਰੇਮਨੀ 2018 ਦੇ ਵਿੱਚ ਇਹ ਸ਼ੁਰੂ ਹੋਇਆ ਸੀ ਪ੍ਰੋਜੈਕਟ, ਤੇ ਨਵੰਬਰ 2019 ਦੇ ਵਿੱਚ ਲਾਂਘਾ ਖੁੱਲ੍ਹਿਆ ਸੀਗਾ। ਮਿਸਟਰ ਇਮਰਾਨ ਖਾਨ ਉਦੋਂ ਦੇ ਇਹਨਾਂ ਦੇ ਵਜ਼ੀਰ ਆਲਮ ਸੀਗੇ, ਪ੍ਰਾਈਮ ਮਿਨਿਸਟਰ, ਤੇ ਇਹਨਾਂ ਵੱਲੋਂ ਇਹ ਉਦਘਾਟਨ ਕੀਤਾ ਗਿਆ ਸੀਗਾ। ਚੱਲੀਏ ਜੀ ਪਿਛਲੇ ਪਾਸੇ ਹੁਣ ਇੱਧਰ ਜੀ ਗੁਰੂ ਕੇ ਬਾਗ ਨੇ। ਸਤਿ ਸ਼੍ਰੀ ਅਕਾਲ ਬਾਪੂ ਜੀ, ਕਿਵੇਂ ਹੋ? ਠੀਕ ਠਾਕ ਹੋ? ਹੋਰ ਚੜ੍ਹਦੀ ਕਲਾ? ਚਲੋ, ਹੋਰ ਸਿਹਤ ਤਕੜੀ ਹੈ? ਦਰਸ਼ਨ ਵਧੀਆ ਹੋ ਗਏ? ਚਲੋ। ਤੇ ਪਿਛਲੇ ਪਾਸੇ ਸਾਰੇ ਖੇਤ ਆ ਜੀ ਸਾਰੇ। ਹੁਣ ਖੇਤਾਂ ਵੱਲ ਅਸੀਂ ਗੇੜਾ ਮਾਰ ਕੇ ਆਉਂਦੇ ਹਾਂ, ਨਾਲ ਨਾਲ ਤੁਹਾਨੂੰ ਕਰਾਉਂਦੇ ਹਾਂ ਦਰਸ਼ਨ।
ਜੀ ਸਾਧ ਸੰਗਤ ਜੀ, ਇੱਧਰ ਨਿਸ਼ਾਨ ਸਾਹਿਬ ਲੱਗਿਆ, ਬੋਰਡ ਲੱਗਿਆ ਹੋਇਆ ਤੇ ਹੂਬਹੂ ਇਹਨੂੰ ਜੋ ਘਾਹ ਲਾ ਕੇ ਤੇ ਉਹਦੀ ਸ਼ੇਪ ਦਿੱਤੀ ਗਈ ਆ ਨਿਸ਼ਾਨ ਸਾਹਿਬ ਦੀ।
ਹਾਂਜੀ। ਹੂੰ ਹੂੰ ਹੂੰ
ਸਾਨੂੰ ਸਾਰੀ ਸੰਗਤ ਨੂੰ ਮਤਲਬ ਕਿ ਬੇਨਤੀ ਆ ਵੀ ਨਿਸ਼ਾਨ ਸਾਹਿਬ ਤੇ ਇਹ ਆਪਣੀ ਮਤਲਬ ਕਿ ਨਿਸ਼ਾਨ ਸਾਹਿਬ ਦੀ ਉਹ ਆ ਆਪਾਂ ਇਹਨੂੰ ਪਵਿੱਤਰ ਆ ਨਾ, ਆਪਾਂ ਮੰਨਦੇ ਹਾਂ ਪਵਿੱਤਰ ਨਿਸ਼ਾਨ, ਲੇਕਿਨ ਇਹਦੀ ਰਿਸਪੈਕਟ ਕਰਨੀ ਚਾਹੀਦੀ ਆ, ਨਾ ਕਿ ਆਪਾਂ ਇਹਦੇ ਉੱਪਰ ਚੜ੍ਹ ਕੇ ਬੈਠੀਏ।
ਹਾਂਜੀ ਹਾਂਜੀ ਹਾਂਜੀ,
ਅਗਰ ਕੋਈ ਹੋਰ ਕਿਸੇ ਧਰਮ ਦਾ ਆਪਣੇ ਨਿਸ਼ਾਨ ਸਾਹਿਬ ਦੀ ਕਿਸੇ ਤਰ੍ਹਾਂ ਦੀ ਕੋਈ ਬੇਇੱਜ਼ਤੀ ਕਰਦਾ, ਆਪਾਂ ਨਹੀਂ ਸਹਿਣ ਕਰ ਸਕਦੇ।
ਬੇਅਦਬੀ ਕਰੇ। ਹਾਂਜੀ,
ਪਰ ਆਪਾਂ ਖੁਦ ਸਿੱਖ ਹੋ ਕੇ ਇਹਦੇ ਉੱਪਰ ਜਾ ਕੇ ਬੈਠਦੇ ਆ,
ਸੋਚਣਾ ਚਾਹੀਦਾ ਇਹਦੇ ਬਾਰੇ।
ਇਹਦੇ ਬਾਰੇ ਸੋਚਣਾ ਚਾਹੀਦਾ।
ਜੀ ਜ਼ਰੂਰ, ਸੋਹਣਾ ਮੈਸੇਜ ਆ ਤੁਹਾਡਾ। ਇਹ ਆ ਗਏ ਜੀ ਬਾਬਾ ਜੀ ਦੇ ਬਾਗ ਤੇ ਗੁਰੂ ਸਾਹਿਬ ਦਾ ਜਿਹੜਾ ਤੁਹਾਨੂੰ ਖੇਤ ਦੱਸਿਆ ਨਾ, ਤੇ ਇੱਥੇ ਫਸਲਾਂ ਸਾਰੀਆਂ ਬੀਜੀਆਂ ਜਾਂਦੀਆਂ ਜੀ। ਆਹ ਕੁਛ ਤਾਂ ਖਜੂਰਾਂ ਲਾ ਰੱਖੀਆਂ, ਤੇ ਪਿਛਲੀ ਵਾਰ ਜਦੋਂ ਆਏ ਸੀ ਇੱਥੇ ਸਰ੍ਹੋਂ ਬੀਜੀ ਹੋਈ ਸੀ ਸਾਰੇ 'ਚ, ਐਤਕੀ ਬਾਹਰ ਰੱਖਿਆ ਕਣਕ ਦੀ ਮੇਰੇ ਖਿਆਲ 'ਚ ਤਿਆਰੀ ਆ ਹੁਣ। ਤੇ ਪਿਛਲੇ ਪਾਸੇ ਅਮਰੂਦਾਂ ਦਾ ਬਾਗ ਹੈਗਾ ਸਾਰਾ, ਐਤਕੀ ਵੀ ਹੈਗਾ, ਸੰਗਤਾਂ ਜਾਂਦੀਆਂ ਬਹੁਤ ਉੱਥੇ ਤੱਕ। ਜਿਹੜੀ ਮਿੱਟੀ ਦੇ ਵਿੱਚ ਹੁਣ ਅਸੀਂ ਖੜ੍ਹੇ ਹਾਂ, ਇਹ ਉਹ ਮਿੱਟੀ ਹੈ ਜੀ ਜਿੱਥੇ ਗੁਰੂ ਨਾਨਕ ਪਾਤਸ਼ਾਹ ਨੇ ਖੁਦ ਹਲ ਵਾਹਿਆ ਤੇ ਹੱਥੀਂ ਕਿਰਤ ਕੀਤੀ, ਹੱਥੀਂ ਇੱਥੇ ਫਸਲਾਂ ਉਗਾਈਆਂ। ਇਹੀ ਜ਼ਮੀਨ ਹੈ ਜਿਹੜੀ ਉਹਨਾਂ ਦੇ ਆਪਣੇ ਨਾਮ ਸੀ, ਤੇ ਅੱਜ ਇਹ ਗੁਰਦੁਆਰਾ Kartarpur Sahib ਦੇ ਜਿਹੜੀ ਜ਼ਮੀਨ ਨਾਮ ਹੈ। ਇੱਥੋਂ ਅਸੀਂ ਹੁਣ ਮਿੱਟੀ ਭਰ ਰਹੇ ਹਾਂ ਜੀ। ਤੇ ਸਭ ਤੋਂ ਬੇਸ਼ਕੀਮਤੀ ਚੀਜ਼, ਜਦੋਂ ਤੁਸੀਂ ਕਦੇ Kartarpur Sahib ਆਵੋ ਤਾਂ ਇਹ ਖਜ਼ਾਨਾ ਜ਼ਰੂਰ ਲੈ ਕੇ ਜਾਇਓ ਤੇ ਆਪੋ ਆਪਣੇ ਘਰਾਂ 'ਚ ਪਾਇਓ। ਇਹਦਾ ਕੋਈ ਇਸ ਤੋਂ ਮਹਿੰਗੀ ਕੋਈ ਚੀਜ਼ ਨਹੀਂ ਹੈ ਨਾ।
ਇਹ ਅਮੁੱਲ ਹੈ।
ਹਾਂਜੀ, ਇਹ ਅਨਮੋਲ ਹੈ, ਅਮੁੱਲ ਹੈ।
ਹੂੰ।
ਤੇ ਪਹਿਲਾਂ ਵੀ ਅਸੀਂ ਲੈ ਕੇ ਗਏ ਸੀ, ਪਹਿਲਾਂ ਤਾਂ ਲੰਘਣ ਦੇਤੀ ਸੀ ਖੁਸ਼ੀ, ਕਾਫੀ ਜਣਿਆਂ ਨੇ ਪੁੱਛਿਆ ਸੀ ਉਦੋਂ।
ਹਾਂਜੀ ਹਾਂਜੀ। ਹਾਂਜੀ, ਪਹਿਲਾਂ ਲੰਘਣ ਦੇਤੀ ਸੀ, ਇਸ ਵਾਰੀ ਦਾ ਸਾਨੂੰ ਪਤਾ ਨਹੀਂ ਹੈਗਾ, ਪਰ ਲੰਘਣ ਦੇ ਦਿੰਦੇ ਆ ਵੈਸੇ, ਕਿਉਂਕਿ ਇਹਦੇ ਨਾਲ ਤਾਂ ਕੀ ਹੁੰਦਾ ਵੈਸੇ।
ਹਾਂਜੀ ਹਾਂਜੀ, ਸਾਡੀ ਸਾਰੀ ਫੈਮਿਲੀ ਵੀ ਲੈ ਕੇ ਗਈ ਹੈ, ਸਾਡੀ ਸਾਰੀ ਫੈਮਿਲੀ ਨੇ ਇੱਥੋਂ ਮਿੱਟੀ ਭਰੀ ਹੈ। ਤੇ ਹੁਣ
ਅਸੀਂ ਵੀ ਸੋਚਦੇ ਸੀ ਇੱਥੋਂ ਮਿੱਟੀ ਲਿਜਾ ਕੇ ਇਹਦੇ ਉੱਤੇ ਕੋਈ ਬੂਟਾ ਹਨਾ, ਕੋਈ ਬੂਟਾ ਲਾਵਾਂਗੇ ਤਾਂ ਨਾ ਯਾਦਗਾਰ ਰਹੂਗੀ।
ਲਾਵਾਂਗੇ ਹੁਣ, ਕਿਉਂਕਿ ਅਸੀਂ ਨਵਾਂ ਘਰ ਪਾ ਰਹੇ ਹਾਂ, ਘਰ 'ਚ ਪਾਰਕ ਦੇ ਵਿੱਚ ਇਹ ਪਾਵਾਂਗੇ।
ਹੂੰ।
ਤੇ ਹੋਰ ਅੱਗੇ ਨੂੰ ਚੱਲਦੇ ਹਾਂ ਜੀ, ਤੁਹਾਨੂੰ ਉੱਥੋਂ ਕਰਾਉਂਦੇ ਹਾਂ ਦਰਸ਼ਨ। ਇਹ ਦੇਖੋ ਜੀ ਖਜੂਰਾਂ ਲੱਗੀਆਂ ਹੋਈਆਂ, ਜਿਹੜੀਆਂ ਤੁਹਾਨੂੰ ਦੱਸਿਆ ਸੀ ਨਾ, ਇਹ ਇਹਨਾਂ ਤੇ ਲੱਗਦੀਆਂ ਸਾਰੀਆਂ। ਕੱਚੀ ਸੰਗਤ ਤੋੜ ਲੈਂਦੀ ਹੈ ਯਾਰ, ਅਮਰੂਦ ਕੱਚੇ ਤੋੜ ਲੈਂਦੀ ਹੈ ਉੱਪਰੋਂ।
ਥੱਲੇ ਡਿੱਗੀਆਂ ਪਈਆਂ ਨੇ ਤਾਂ।
ਹਾਂ, ਐਦਾਂ ਨਾ ਕਰਿਆ ਕਰੋ, ਇਹਨਾਂ ਨੂੰ ਨਾ ਤੋੜ ਤੋੜ ਸਿੱਟਿਆ ਕਰੋ ਫਸਲ ਨੂੰ, ਫਸਲ ਖਰਾਬ ਹੁੰਦੀ ਹੈ। ਕੱਚੀਆਂ ਜੇ, ਪੱਕੀਆਂ ਹੋਣ ਤਾਂ ਬੰਦਾ ਖਾ ਵੀ ਜਾਂਦਾ।
ਨਹੀਂ, ਜੇ ਕਿਰੀ ਹੋਈ ਥੱਲੇ ਡਿੱਗੀ ਉਹ ਚੱਕ ਸਕਦਾ ਬੰਦਾ।
ਹਾਂਜੀ, ਥੱਲੋਂ ਚੱਕ ਸਕਦੇ ਹੋ ਤੁਸੀਂ। ਆਹ ਦੇਖ ਲਓ, ਆਹ ਸਾਰਾ ਵਾਹਿਆ ਹੋਇਆ ਜਿਵੇਂ ਤੁਹਾਨੂੰ ਦੱਸਿਆ ਸੀਗਾ।
ਆਹ ਦੇਖੋ।
ਇਹ ਪਤਾ ਨਹੀਂ ਕਿੰਨੀਆਂ ਕੁ ਪੁਰਾਣੀਆਂ ਲੱਗੀਆਂ ਹੋਣਗੀਆਂ, ਥੱਲੋਂ ਵੀ ਹੋਈ ਵੀ ਥੋੜ੍ਹੀ ਜਿਹੀ।
ਖਜੂਰ ਨੂੰ ਤਾਂ ਟਾਈਮ ਵੀ ਬਹੁਤ ਲੱਗਦਾ ਰਿਪਨ।
ਹਾਂਜੀ, ਇਹ ਤਾਂ ਜਦੋਂ ਦੇ ਅਸੀਂ ਦੇਖਦੇ ਹਾਂ 2019 ਦੇ, ਉਦੋਂ ਪਹਿਲਾਂ ਦੀਆਂ ਨੇ, 6 ਸਾਲ ਹੋ ਗਏ। ਆਹ ਫਸਲਾਂ ਥੱਲੇ ਬਦਲਦੀਆਂ ਰਹਿੰਦੀਆਂ। ਉਹ ਤੱਕ ਸੰਗਤ ਕਾਫੀ ਦੂਰ ਤੱਕ ਫਿਰ ਰਹੀ ਹੈਗੀ ਖੇਤਾਂ 'ਚ। ਇਹ ਦੇਖੋ, ਸਿੱਧਾ ਗੁੱਛੇ ਨੂੰ ਪਾ ਲਿਆ ਹੱਥ। ਪੱਕੀਆਂ ਨੇ ਜੀ ਇਹ?
ਪੱਕੀਆਂ ਨੇ ਜੀ, ਪੂਰੀਆਂ
ਨਾ, ਪੱਕੀ
ਹੈ
ਵਧੀਆ, ਪੂਰੀਆਂ ਵਧੀਆ ਨੇ।
ਤੋੜੇ, ਕੱਚੀਆਂ ਨਾ ਤੋੜੇ।
ਕੱਚੀਆਂ ਨਾ ਤੋੜਿਓ।
ਨਾ ਨਾ, ਸਵਾਦ ਨੇ।
ਅੱਛਾ, ਖਾਣ ਨੂੰ ਵਧੀਆ।
ਹਾਂ, ਆ ਦੇਖ, ਆ ਦੇਖੋ ਤੋੜ ਕੇ।
ਲਓ ਲਓ ਜੀ, ਖਾ ਕੇ ਦੇਖੀ,
ਹੂੰ।
ਸਵਾਦ ਨੇ।
ਸਵਾਦ ਆ।
ਹੂੰ।
ਹੋਰ।
ਲੈ ਜਾਓ ਬੀਜ, ਇਹ ਵੀ ਬੀਜ ਦਾਂਗੇ ਘਰੇ ਲੈ ਜਾ ਕੇ ਕੁਛ।
ਹਾਂਜੀ ਹਾਂਜੀ ਹਾਂਜੀ।
ਲੈ, ਇਹ ਏਦਾਂ ਹੀ ਹੋ ਜਾਂਦੀ ਹੈ ਕਿ ਇਹਦਾ ਬੂਟਾ ਲੱਗਦਾ?
ਇਹਦੇ ਚ ਹਿੜਕ ਨਹੀਂ ਹੈਗੀ ਜੀ, ਹਿੜਕ ਹੈ ਨਹੀਂ।
ਹਾਂ, ਬਿਨਾਂ ਹਿੜਕ ਤੋਂ ਨੇ ਹੈ, ਮਿੱਠੀਆਂ ਬਹੁਤ ਆ, ਸਹੀ ਹੈ।
ਬਿਨਾਂ ਹਿੜਕ ਤੋਂ ਨਹੀਂ ਜੀ, ਸਵਾਦ ਬਹੁਤ। ਸਾਰੀਆਂ ਮਾਈਆਂ ਦੀ ਸੇਵਾ ਕਰਾਤੀ ਕਿਰਨ। ਲਓ ਲਓ ਜੀ।
ਇਹਦੇ ਵਿੱਚ ਹੀ ਪਾ ਲੈਣੀ, ਘਰੇ ਲੈ ਜਾ, ਸਾਰਿਆਂ ਦੇ ਘਰੇ ਦੇ ਦਾਂਗੇ ਇੱਕ ਇੱਕ, ਆਂਢੀਆਂ ਗੁਆਂਢੀਆਂ ਦੇ,
ਇਹਦੇ ਵਿੱਚ ਪਾ ਦਿਓ ਲਿਫਾਫੇ ਜੀ, ਘਰੇ ਲੈ ਜਾਂਗੇ। ਹਾਂ, ਪ੍ਰਸ਼ਾਦ ਦੇ ਤੌਰ ਤੇ ਵੰਡ ਦਾਂਗੇ ਵੀ, ਹਨਾ ਖੁਸ਼ੀ?
ਹਾਂਜੀ ਹਾਂਜੀ ਹਾਂਜੀ,
ਆਂਢੀਆਂ ਗੁਆਂਢੀਆਂ। ਇਹਦੇ ਤੋਂ ਫਿਰ ਉੱਪਰ ਤਾਂ ਕੁਛ ਸੂਟ ਵੀ ਨਹੀਂ ਹੋ ਸਕਦੇ। ਜੇ ਕੋਈ ਕਹੂਗਾ ਸਾਨੂੰ ਕੁਛ ਲਿਆ ਕੇ ਦਿੱਤਾ, ਕਹਿੰਦਾ ਪ੍ਰਸ਼ਾਦ ਲਓ ਹਨਾ।
ਸਹੀ ਗੱਲ ਹੈ।
ਪ੍ਰਸਾਦ ਲਓ।
ਕੀ ਹਾਲ ਹੈ ਬਾਈ ਜੀ? ਇਹ ਖੇਤਾਂ 'ਚ ਯਾਦਗਾਰ ਇੱਥੇ ਫੇਰ ਬਣੀ ਹੋਈ ਹੈ। ਇੱਥੇ ਬੈਠਣ ਨੂੰ ਇੱਥੇ ਤੱਕ ਤੁਸੀਂ ਆ ਸਕਦੇ ਹੋ ਜੀ, ਇੱਥੇ ਤੱਕ ਅਲਾਊਡ ਆ ਤੁਹਾਨੂੰ। ਅੱਗੇ ਆ ਧੁੱਸੀ ਬੰਨ੍ਹ ਆ ਜਾਂਦਾ ਨਾਲ, ਇਹ ਤੋਂ ਅੱਗੇ ਰਾਵੀ ਵਗਦਾ ਹੈਗਾ ਜਿਹੜਾ ਤੁਹਾਨੂੰ ਦੱਸਿਆ, ਤੇ ਇੱਥੇ ਤੱਕ ਅਲਾਊਡ ਹੈ। ਇਦੋਂ ਗਾਹਾਂ ਫਿਰ ਇਹਨਾਂ ਦੇ ਰੇਂਜਰ ਬੈਠੇ ਹੁੰਦੇ ਆ, ਫੌਜ ਬੈਠੀ ਹੁੰਦੀ ਹੈ, ਤੇ ਉਹ ਖੁਦ ਹੀ ਨਹੀਂ ਲੰਘਣ ਦਿੰਦੇ, ਤੁਸੀਂ ਤਾਂ ਜਾਣਾ ਕੀ ਹੈ।
ਇਦੋਂ ਅੱਗੇ ਜਾ ਨਹੀਂ ਜਾਣਾ,
ਹਾਂਜੀ,
ਬਾਗਾਂ 'ਚ ਜਾ ਨਹੀਂ ਸਕਦੇ।
ਅੱਗੇ ਬਾਗ ਹੈਗੇ ਜੀ, ਅਮਰੂਦਾਂ ਦੇ ਬਾਗ ਆ ਗਏ ਅੱਗੇ, ਉਹ ਉੱਥੇ ਤੱਕ ਦੇਖੋ ਸਾਹਮਣੇ,
ਆ ਜਾਓ ਡੈਡੀ।
ਉਹ ਅਮਰੂਦਾਂ ਦੇ ਬਾਗ ਵੀ ਆ। ਅੱਗੇ ਆ ਫੈਂਸਿੰਗ ਆ ਗਈ, ਇੱਧਰਲੇ ਪਾਸੇ ਸਾਰੀ ਤਾਰਬੰਦੀ ਕੀਤੀ ਹੋਈ ਹੈ।
ਨਹੀਂ, ਪਿਛਲੀ ਵਾਰੀ ਜਿਹੜੇ ਅਮਰੂਦ ਸੀ ਉਹ ਕਿੱਥੇ ਲੱਗੇ ਹੋਏ ਸੀ ਰਿਪਨ?
ਇਸੇ ਥਾਂ 'ਚ ਲੱਗੇ ਸੀ ਇੱਥੋਂ, ਪਤਾ ਨਹੀਂ ਜੀ, ਸਮੇਂ ਸਮੇਂ ਤੇ ਚੇਂਜ ਕਰਦੇ ਰਹਿੰਦੇ ਹੋਣਗੇ।
ਫਿਰ ਪੱਟ ਕਿਉਂ ਦਿੱਤੇ?
ਜਿਹੜਾ ਨਾ ਖੇਤਾਂ ਵਾਲਾ ਪਾਸਾ ਹੈ ਬਿਲਕੁਲ ਰਾਵੀ ਦਰਿਆ ਦੇ ਨਾਲ ਨਾਲ ਹੈਗਾ, ਮਤਲਬ ਰਾਵੀ ਵਾਲੇ ਪਾਸੇ। ਜਾਂ ਜਦੋਂ ਇੰਡੀਆ ਤੋਂ ਤੁਸੀਂ ਆਓਗੇ ਮੋਸਟਲੀ ਇੱਧਰ ਦਾ ਜਥੇ ਨਾਲ ਸਾਲ 'ਚ ਇੱਕ ਵਾਰੀ ਜਾਂ ਦੋ ਵਾਰੀ ਬੰਦਾ ਆਉਂਦਾ। ਇੱਧਰਲੇ ਪਾਸੇ ਇੰਡੀਆ ਵਾਲੇ ਪਾਸੇ ਜਦੋਂ ਆਪਾਂ ਉਤਰਦੇ ਹਾਂ ਉੱਧਰਲੇ ਪਾਸੇ ਖੇਤ ਨੇ, ਤੇ ਇੱਥੇ ਜ਼ਰੂਰ ਤੁਸੀਂ ਆ ਕੇ ਜਾਇਆ ਕਰੋ ਇਹਨਾਂ ਖੇਤਾਂ 'ਚ।
ਮੈਨੂੰ ਐਂ ਲੱਗਦਾ ਨਿਸ਼ਾਨ ਸਾਹਿਬ ਤੱਕ ਤਾਂ ਹਰੇਕ ਕੋਈ ਆ ਕੇ ਜਾਂਦਾ, ਥੋੜਾ ਜਿਹਾ ਅੱਗੇ ਹੋਰ ਆ ਜਾ, ਕਈ ਵਾਰ ਪਤਾ ਨਹੀਂ ਨਾ ਲੱਗਦਾ ਰਿਪਨ।
ਹਾਂਜੀ, ਜਿੱਥੇ ਜਿਹੜਾ ਤੁਹਾਨੂੰ ਦਿਖਾਇਆ ਸੀ ਨਾ ਕਿਰਪਾਨ ਦਾ ਜਿਹੜਾ ਨਿਸ਼ਾਨ ਲੱਗਿਆ ਹੋਇਆ ਹੈਗਾ, ਮਤਲਬ ਜਦੋਂ ਉਦਘਾਟਨ ਹੋਇਆ ਸੀਗਾ, ਉਹਦੇ ਸਾਹਮਣੇ ਵਾਲੇ ਪਾਸੇ ਸਾਰੇ ਖੇਤ ਹੀ ਖੇਤ ਆ, ਬਹੁਤ ਦੂਰ ਤੱਕ ਹੈ, ਬਹੁਤ ਲੰਬਾ।
ਨਿਸ਼ਾਨ ਸਾਹਿਬ। ਹੂੰ ਹੂੰ।
ਫਿਰ ਜਿੰਨੀ ਦੂਰ ਤੱਕ ਤੁਸੀਂ ਤੁਰਦੇ ਜਾਓਗੇ ਸਾਰੇ ਖੇਤ ਆ। ਇਹ ਲਓ ਜੀ, ਇਹ ਆ ਗਿਆ ਅਨਾਰਕਲੀ ਬਾਜ਼ਾਰ ਲਾਹੌਰ ਦਾ।
ਅੱਲਾ ਹੋ ਗਈ ਮੁਲਾਕਾਤ ਅੱਜ ਫਿਰ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂ, ਹੋ ਗਈ ਜੀ ਅੱਜ ਮੁਲਾਕਾਤ। ਸਤਿ ਸ੍ਰੀ ਅਕਾਲ, ਕਿਵੇਂ ਹੋ? ਠੀਕ ਠਾਕ ਹੋ?
ਵਧੀਆ ਚੜ੍ਹਦੀ ਕਲਾ।
ਸ਼ੁਕਰੀਆ, ਮਿਹਰਬਾਨੀ। ਆ ਜਾਓ, ਆ ਜਾਓ, ਨਾਲ ਹੀ ਸ਼ਾਪਿੰਗ ਕਰਦੇ ਆ, ਧੀਆ ਨਾਲ ਹੀ ਜਾਂਦੇ ਆ ਜੀ ਅੱਗੇ। ਹਾਂਜੀ, ਤੇ ਅਨਾਰਕਲੀ ਬਾਜ਼ਾਰ ਆ ਗਿਆ ਜੀ। ਅੱਜ ਤੋਂ ਚੱਕਣਾ ਸਮਾਨ ਹੁਣ। ਐਡਾ ਕੁ ਬਾਜ਼ਾਰ ਹੈ, ਨਿੱਕਾ ਜੀ ਹੈ ਜੀ, ਇੱਕ ਇੱਕ ਦੁਕਾਨ ਹੈ ਸਾਰੀ, ਦੋ ਦੋ ਦੁਕਾਨਾਂ ਨਹੀਂ ਆ। ਕੁਛ ਆ ਦੇਖੋ ਸਾਹਮਣੇ ਜਿਵੇਂ ਡਰਾਈ ਫਰੂਟਸ ਦੀਆਂ ਆ ਗਈਆਂ ਤੇ ਹਲਵੇ ਦੀਆਂ ਆ ਗਈਆਂ, ਇਧਰ ਕੱਪੜੇ ਲੀੜੇ ਦੀਆਂ, ਥੋੜ੍ਹਾ ਥੋੜ੍ਹਾ ਕਰਕੇ ਸਮਾਨ ਮਿਲਦਾ ਹੈਗਾ, ਕੋਈ ਜ਼ਿਆਦਾ ਨਹੀਂ ਹੈਗਾ। Kartarpur Sahib ਸੋਵੀਨੀਅਰ ਦੀ ਆ ਗਈ, ਜੇ ਕੁਛ ਹੋਈਆਂ ਚੀਜ਼ਾਂ ਲੈ ਕੇ ਜਾਣੀਆਂ ਹਨ। ਤੇ ਬਾਕੀ ਟ੍ਰੈਡੀਸ਼ਨਲ ਡਰੈਸਸ ਵਗੈਰਾ, ਜੁੱਤੀਆਂ, ਹੋਰ ਆਹੀ ਕੁਛ ਇੰਨਾ ਕੁ ਹੈ ਜੀ ਬਾਜ਼ਾਰ, ਪਰ ਪਹਿਲਾਂ ਨਾਲੋਂ ਕਾਫੀ ਜ਼ਿਆਦਾ ਵਧਾਤਾ। ਇੱਧਰ ਆਹ ਨਵਾਂ ਬਣਿਆ ਜੀ, ਪਹਿਲਾਂ ਹੁੰਦਾ ਨਹੀਂ ਸੀਗਾ। ਆਹ ਜਦੋਂ ਅਸੀਂ ਦੇਖ ਕੇ ਗਏ ਹਾਂ ਪਹਿਲਾਂ। ਹਾਂਜੀ, ਇਹ ਸਾਰਾ ਪਹਿਲਵਾਨ ਰੇਹੜੀ, ਪਤਾ ਨਹੀਂ ਕੀ ਕੁਛ ਨਵਾਂ ਨਵਾਂ ਚਲਾਤਾ ਕੰਮ।
ਇਹ ਦੇਖੋ ਜੀ, ਆਹ ਸਾਰਾ ਏਰੀਆ ਨਵਾਂ ਬਣਾਤਾ, ਸੰਗਤ ਹੋਰ ਆਉਂਦੀ ਆ ਤਾਂ ਕਰਕੇ ਇਹ ਵੀ ਖੁੱਲ੍ਹਾ ਕਰਦੇ ਜਾਂਦੇ ਆ ਹੌਲੀ ਹੌਲੀ ਕਰਕੇ। ਆਹ ਅਖਰੋਟ ਹਲਵਾ ਹੈ, ਮੁਲਤਾਨੀ ਸੋਹਣਾ ਹਲਵਾ, ਇਹ ਸਾਰੀਆਂ ਚੀਜ਼ਾਂ Kartarpur Sahib ਤੋਂ ਤੁਸੀਂ ਲਿਜਾ ਸਕਦੇ ਹੋ।
ਦੇਖਦੇ ਆ ਡੈਡੀ, ਪੁੱਛਦੇ ਆ। ਆਪਣੇ ਖਜ਼ਾਨਚੀ ਕਿੱਥੇ ਨੇ? ਚਲੋ ਕਰਾਓ ਰੇਟ ਰੂਟ, ਆ ਜਾਓ।
ਲਾਹੌਰ ਦਾ ਇੱਕ ਟੇਸਟ ਕਰ ਸਕਦੇ ਹੋ। ਇੱਥੇ ਡਰਾਈ ਫਰੂਟ ਵਾਲੀ ਹੈ, ਸੁੱਕੇ ਮੇਵੇ ਚੱਕੀ ਜਾਂਦੇ ਆ ਇੱਥੇ ਆਪਣੇ ਵਾਲੇ ਬੰਦੇ ਤਾਂ ਵੀ ਅਖਰੋਟ ਅਖਰੂਟ ਲੈ ਕੇ ਜਾਈਏ, ਹੈ ਵੀ ਵਧੀਆ ਜੀ। ਤੇ ਦਿਖਾ ਦਈਏ ਤੁਹਾਨੂੰ ਥੋੜ੍ਹੇ ਜਿਹੇ। ਤੇ ਹਾਂਜੀ, ਆ ਅੰਜੀਰ ਪਈ ਹੈ, ਅਖਰੋਟ ਪਏ ਆ, ਖਜੂਰਾਂ ਪਈਆਂ, ਬਦਾਮ ਪਏ ਆ।
ਵੈਸੇ ਤਾਂ ਪੰਜਾ ਸਾਹਿਬ ਤੋਂ ਮਿਲ ਜਾਂਦੇ ਆ, ਪਰ ਉਹ ਖਤਮ ਹੋ ਗਏ ਸੀ ਉਦੋਂ। ਇਹ ਬਦਾਮ ਹੋਰ ਤਰ੍ਹਾਂ ਦੇ ਨੀ ਰਿਪਨ, ਛੋਟੇ ਛੋਟੇ ਜਿਹੇ ਆ।
ਹਾਂਜੀ, ਹੋਰ ਤਰ੍ਹਾਂ ਦੇ ਥੋੜ੍ਹੇ ਜਿਹੇ। ਆਹ ਅਖਰੋਟ ਦੇਖੋ ਕਿੱਡੇ ਸੋਹਣੇ ਪਏ ਆ।
ਅਖਰੋਟ ਵੀ ਹੋਰ ਤਰ੍ਹਾਂ ਦੇ ਨੇ। ਚਾਰ ਨੋਟ ਦੇਣੇ ਨੇ।
ਲੈ ਵੀ ਮਾਰਤਾ ਸੌਦਾ। ਤੇ ਪਾਕਿਸਤਾਨ ਚ ਉਹ ਪੈਸੇ ਸੁਣਨ ਨੂੰ ਹੀ ਖਾਸੇ ਲੱਗਦੇ ਹੁੰਦੇ ਨੇ, ਬਣਦੇ ਕੁਝ ਨਹੀਂ ਜਦੋਂ ਇੰਡੀਆ ਦੇ ਹਿਸਾਬ ਨਾਲ ਕਰਦੇ ਉਦੋਂ ਥੋੜ੍ਹੀ ਹੁੰਦੇ ਨੇ।
2500 ਨਾ।
ਠੀਕ ਹੈ ਸੋਹਣਿਆ, ਰਾਜੀ ਹੈ? ਨਜ਼ਾਰੇ ਬੰਨ ਦਿੱਤੇ ਨੇ, ਜ਼ਿਆਦਾ ਹੀ ਦੇਤੇ, ਦੇਖ ਲੈ ਵੱਧ ਹੀ ਦੇਤੇ ਤੈਨੂੰ ਹੁਣ, ਪਰ ਮੁੱਲ ਕਰਾਉਣ ਦਾ ਸਵਾਦ ਆਉਂਦਾ ਹੁੰਦਾ। ਚੱਲ ਚੰਗਾ ਬਾਏ। ਹੋਰ ਬਾਈ ਜੀ ਸਤਿ ਸ੍ਰੀ ਅਕਾਲ।
ਆਪਣੀ ਗੱਚਕ ਚੱਕ ਲਈ ਗੱਚਕ।
ਲੈ ਵੀ ਬੋਣੀ ਕਰਾਤੀ ਆਉਣ ਸਾਰ ਬਾਜ਼ਾਰ 'ਚ, ਤੇ ਹੁਣ ਹੋਰ ਕੁਝ ਦੇਖ ਲਈਏ, ਕੱਪੜਾ ਲੀੜਾ।
ਉਹ ਤੇ ਰਿਪਨ ਕੋਲੇ ਆ ਗਏ।
ਇੱਧਰ ਸੂਟ ਲੱਗੇ ਹੋਏ ਆ, ਇੱਥੋਂ ਤਾਂ ਬੀਬੀਆਂ ਹੀ ਨਿਕਲਣੀਆਂ, ਇੱਥੋਂ ਮਿਲ ਜਾਣੀ ਆ ਬੋਸਕੀ ਤੁਹਾਨੂੰ। ਦੇਖਦੇ ਆ ਜੇ ਓਰੀਜਨਲ ਕੱਢਦਾ ਕਿ ਨਾ, ਹਜੇ ਤੱਕ ਨਹੀਂ ਕੱਢੀ ਆ। ਦਿਖਾ ਦਿਖਾ, ਹੁਣ ਮਾੜਾ ਜਿਹਾ ਨੇੜੇ ਲੱਗਿਆ ਤੂੰ, ਮੈਂ ਤੈਨੂੰ ਦੱਸਣਾ ਇਹ ਓਰੀਜਨਲ ਹੁਣ ਵੀ ਨਹੀਂ, ਇਹ ਨੇੜੇ ਲੱਗ ਗਿਆ ਤੂੰ ਹੁਣ ਥੋੜਾ ਜਿਹਾ।
ਕਿਉਂਕਿ ਉਹਦੇ ਆ ਸਰਦਈ, ਇਹ ਤੇ ਉਹਦੇ ਸਰਦਈ ਜੀ ਹੁੰਦੀ ਆ ਥੋੜੀ ਜੀ।
ਇਹ ਨਾ ਇਹਨਾਂ ਨੂੰ ਤਾਂ ਆਹੀ ਕਹਿ ਕੇ ਦੇ ਦਿੰਦੇ ਨੇ, ਆਹ ਲਿਖਿਆ ਹੁੰਦਾ ਨਾ ਇਹਦੇ ਤੇ, ਦੇਖ ਆਹ ਲਿਖਿਆ ਇਹਦੇ ਤੇ ਜੀ ਬੋਸਕੀ, ਆਹੀ ਕਹਿ ਕੇ ਵੇਚ ਦਿੰਦੇ ਨੇ।
ਨਹੀਂ ਰਿਪਨ, ਅਸਲ 'ਚ ਪਤਾ ਕੀ ਗੱਲ ਹੈ, ਜਿੰਨਾ ਕੁ ਲੋਕ ਪ੍ਰਾਈਸ ਲਾਉਂਦੇ ਆ ਉਸ ਹਿਸਾਬ ਨਾਲ ਤੁਸੀਂ ਰੇਟ ਰੱਖੇ ਹੋਈਆਂ ਨੇ ਨਾ।
ਇਹਦੇ ਤੇ ਬੋਸਕੀ ਇਹ ਲਿਖਿਆ ਨਹੀਂ ਹੁੰਦਾ।
ਹੁਣ 20-22 ਹਜ਼ਾਰ ਦੀ ਆਉਂਦੀ ਆ, ਉਹ ਕਿੱਥੇ ਕੋਈ ਲੈ ਲੂਗਾ।
ਆਹ ਥੋੜਾ ਜਿਹਾ ਨੇੜੇ ਲੱਗੀ ਕਹਾਣੀ। ਹੋਰ ਇਹ ਤੋਂ ਵਧੀਆ ਕੋਈ? ਇਸ ਤੋਂ ਵਧੀਆ ਨਹੀਂ ਹੈਗੀ। ਅੱਛਾ, 7000 ਪਾਕਿਸਤਾਨੀ ਦਾ ਸੂਟ ਹੈ। ਉੱਥੋਂ ਹੀ ਲਵਾਂਗੇ ਲਾਹੌਰੋਂ, ਇੱਥੋਂ ਬਣਨੀ ਨਹੀਂ ਗੱਲ।
ਆਪਾਂ
ਇਹ ਪਿੰਡਾਂ ਵਾਲੇ ਸਰਦਾਰ ਕਹਿੰਦੇ ਆ ਗਏ ਜੁੱਤੀ ਦੀਆਂ ਦੁਕਾਨਾਂ ਤੇ, ਜਰੀ ਦੀ ਜੁੱਤੀ ਭਾਲਦੇ ਆ ਇਹ, ਲੱਭਦੇ ਲੱਭਦੇ ਮੁਲਤਾਨੀ ਖੁੱਸਾ ਲੈਂਦੇ ਆ। ਉਹ ਚਾਚਾ ਜੀ ਦਾ ਨੰਬਰ ਦਾ ਸਪੈਸ਼ਲ ਆਰਡਰ ਕਰਾਉਣਾ ਪਊਗਾ,
ਤੁਹਾਡੇ ਕੋਲੇ ਉਹ ਆ ਰਿਪਨ,
ਲਿਮਟਿਡ ਕੋਟੇ ਤੇ ਚੱਲਿਆ ਗਿਆ ਉਹਦਾ। ਆਹ ਪਈਆਂ ਜੁੱਤੀ ਦਾ।
ਰਿਪਨ ਤੁਹਾਡੇ ਕੋਲੇ ਉਹ ਪਈ ਹੈ ਨਾਭੀ, ਉਹ ਪਈ ਹੈ।
ਹਾਂਜੀ, ਮੁਲਤਾਨੀ ਖੁੱਸਾ ਇਹਦਾ,
1785। ਕਿੰਨਾ ਕਿੰਨਾ ਲੰਬਰਾ ਤੇਰਾ ਕਹਿੰਦਾ?
1785 ਰੁਪਏ ਨੇ ਆਪਣੇ।
ਸੋਹਣੀ ਹੈ ਜੁੱਤੀ ਤਾਂ। ਕਿੰਨੇ ਦੀ ਹੈ?
ਆਪਣੇ 1785।
ਇੰਡੀਆ ਦੀ 1700 ਦੀ ਮਾੜੀ ਨਹੀਂ ਫਿਰ, ਇੰਡੀਆ ਦੀ 1700 ਦੀ ਕੀ ਮਾੜੀ ਹੈ?
ਐਂ ਕਿਹਾ ਨਾ ਤੂੰ 5000 ਦੀ ਕਿੰਨੇ ਪਾਕਿਸਤਾਨੀ ਕਰੰਸੀ।
ਸੋਹਣੀ ਹੈ ਨਾ। ਇਹ ਸਾਡੇ ਵਾਲੇ ਬੰਦਿਆਂ ਨੇ ਯਾਰ ਸਮਾਨ ਤਾਂ ਦੇਖ ਸਾਰਾ ਲੈਣਾ ਲਾਹੌਰ ਤੋਂ, ਤਾਂ ਵਿੰਡੋ ਸ਼ਾਪਿੰਗ ਕਰਦੇ ਫਿਰਦੇ, ਇੱਕ ਸ਼ੁਗਲ ਮੇਲਾ ਕਰਦੇ, ਰੌਣਕ ਮੇਲਾ ਦੇਖਦੇ।
ਇਹ ਪ੍ਰਾਈਸ ਦੀ ਕ੍ਰਾਸਿੰਗ ਕਰ ਰਹੇ ਨੇ, ਚੈੱਕ ਕਰਦੇ ਨੇ ਵੀ ਕਿੰਨਾ ਕੁ ਰੇਟ ਮਾਰਕੀਟ ਦੇ ਵਿੱਚ ਚੱਲਦਾ, ਫਿਰ ਉੱਥੇ ਆ ਕੇ ਬਾਰਗੇਨਿੰਗ ਕਰਾਂਗੇ।
ਹਾਂ, ਇੱਥੋਂ ਚੈੱਕ ਕਰਕੇ ਜਾਣਗੇ ਸਾਰਾ ਵੀ ਆਹ ਚੀਜ਼ ਉੱਥੇ ਇੰਨੇ ਦੀ ਸੀ, ਉੱਥੇ ਇੰਨੇ ਦੀ ਸੀ। ਕਿਉਂ ਜੀ, ਐਵੇਂ ਹੀ ਆ? ਲਾਹੌਰ ਦੇ ਬਾਜ਼ਾਰਾਂ 'ਚ ਘੁਮਾਉਣੇ ਇਹਨਾਂ ਨੂੰ 2 ਕੁ ਦਿਨਾਂ ਬਾਅਦ। ਇਹ ਆ ਗਈ ਜੀ ਪਾਕਿਸਤਾਨ ਦੀ ਮਸ਼ਹੂਰ ਸੌਗਾਤ, ਮੁਲਤਾਨੀ ਸੋਹਣ ਹਲਵਾ। ਇਹ ਜਿਵੇਂ ਆਗਰੇ ਦਾ ਪੇਠਾ ਮਸ਼ਹੂਰ ਹੈ, ਮਸ਼ਹੂਰ ਹੈ ਜੀ ਇੱਥੇ। ਜਿਵੇਂ ਆਗਰੇ ਦਾ ਪੇਠਾ ਦੂਰੋਂ ਦੂਰੋਂ ਮੰਗਦੇ ਨਾ ਲੋਕ। ਜਦੋਂ ਹਜ਼ੂਰ ਸਾਹਿਬ ਜਾਂਦੇ ਕਿਹੜਾ ਪੇਠਾ ਹੁੰਦਾ ਜੀ? ਪੰਛੀ ਪੇਠਾ ਹੈ ਨਾ, ਪੰਛੀ ਪੇਠਾ ਬੜਾ ਮਸ਼ਹੂਰ ਹੈ ਉੱਥੇ ਦਾ।
ਪੰਛੀ। ਜਦੋਂ ਆਪਾਂ Kartarpur Sahib ਕੋਰੀਡੋਰ ਆਏ ਸੀ, ਲੈ ਕੇ ਗਏ ਸੀ ਉਦੋਂ।
ਹਾਂਜੀ, ਉਦੋਂ ਇਹ ਲੈ ਕੇ ਗਏ ਸੀ ਅਸੀਂ ਹਲਵਾ।
ਪ੍ਰਸ਼ਾਦ ਵਰਗਾ ਹੁੰਦਾ।
ਆਹ ਡਰਾਈ ਫਰੂਟ ਦੀ ਫਿਰ ਦੁਕਾਨ ਆ ਗਈ, ਇਹੋ ਜਿਹੀਆਂ ਦੁਕਾਨਾਂ।
ਕਿਹੜਾ?
ਇਹ ਪਹਿਲਵਾਨ ਰੇਵੜੀ, ਰੇਵੜੀ ਵੇਚੀ ਜਾਂਦਾ ਜੀ।
ਆਹ ਦੇਖੋ।
ਇਹ ਸਾਰੀਆਂ ਦੁਕਾਨਾਂ ਨਵੀਆਂ ਖੁੱਲੀਆਂ ਜੀ, ਪਹਿਲਾਂ ਕੋਈ ਦੁਕਾਨ ਨਹੀਂ ਹੁੰਦੀ ਸੀ। ਹਜੇ ਅੱਧੀਆਂ ਚੱਲੀਆਂ ਨਹੀਂ ਹੈਗੀਆਂ ਇਹਨਾਂ 'ਚੋਂ, ਅੱਗੇ ਤੱਕ ਕੁਝ ਖਾਲੀ ਪਈਆਂ ਨੇਗੀਆਂ। ਅੰਜੀਰ, ਅੰਜੀਰ ਵੀ ਡਰਾਈ ਫਰੂਟ ਚ ਆਉਂਦੀ ਹੈ, ਇਹ ਬੰਦੇ ਨੂੰ ਬਹੁਤ ਗੁਣਕਾਰੀ ਹੁੰਦੀ ਹੈ ਹਾਰਟ ਲਈ, ਇਹ ਖਾਣੀ ਚਾਹੀਦੀ ਹੈ। 7-8 ਤਰ੍ਹਾਂ ਦੇ ਡਰਾਈ ਫਰੂਟ ਤਾਂ ਕਹਿੰਦੇ ਬੰਦੇ ਨੂੰ ਪੱਕਾ ਖਾਣਾ ਚਾਹੀਦਾ। ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ? ਪੰਜਾਬ ਵਾਲੇ ਤਾਂ ਸਾਰੇ ਮੇਲਾ ਲੁੱਟਣ ਲੱਗੇ ਹੋਏ ਆ ਬਈ, ਸਮਾਨ ਲੈਣ ਵੱਧ ਤੋਂ ਵੱਧ ਲੈ ਲਈਏ। ਹੈ ਆਹ ਆਈਟਮ ਦੇਖ ਜਿਹੜੀ ਗਿਟਕ ਵਾਲੀ ਹੈ, ਇਹ ਗਿਟਕ ਵਾਲੀ ਹੈ, ਅਖਰੋਟ ਹੋਰ ਸਾਰਾ ਸਮਾਨ ਇਹ ਹੈ। ਕੀ ਬਾਪੂ ਜੀ?
ਪੂਰੀ ਦੁਨੀਆ 'ਚ ਘੁੰਮਿਆ ਹੋਇਆ ਏ।
ਹਾਂਜੀ।
ਖੁਸ਼ੀ ਬੇਟੀ ਜਿਹੜੀ ਇਹਦੇ ਨਾਲ ਹੈ, ਅਸੀਂ ਇਹਦੀ ਮੂਵੀਆਂ ਦੇਖਦੇ ਰਹਿੰਦੇ ਹਾਂ। ਬਹੁਤ ਵਧੀਆ ਵਧੀਆ ਇਹ ਸਾਨੂੰ ਜਾਣਕਾਰੀ ਮਿਲਦੀ ਹੈ ਬਾਹਰਲੇ ਦੇਸ਼ਾਂ ਦੀ ਵੀ ਕਿੱਥੇ ਕੀ ਹੋ ਰਿਹਾ, ਜਿਵੇਂ ਕੈਨੇਡਾ 'ਚ ਕੁਝ ਹੋ ਰਿਹਾ, ਬੱਚੇ ਜਾ ਰਹੇ ਹੈ, ਉੱਥੇ ਕਿਵੇਂ ਰਹਿਣ ਸਹਿਣ ਹੈ ਤੇ ਹੋਰ ਦੁਨੀਆਦਾਰੀ।
ਹੁਣ ਬਾਪੂ ਜੀ ਇਹਨੂੰ ਐ ਕਹਿ ਦੋ ਕਿ ਡਰਾਈ ਫਰੂਟ ਵਧੀਆ ਨਹੀਂ, ਸਾਰਾ ਪਤਾ ਇਹਨੂੰ।
ਬਈ ਡਰਾਈ ਫਰੂਟ ਇਹਨੂੰ ਜ਼ਰੂਰ ਵਧੀਆ ਦੇਈਂ, ਸਾਨੂੰ ਚਾਹੇ ਜਿਹੋ ਜਿਹਾ ਮਰਜ਼ੀ ਦੇ।
ਨਾ ਨਾ, ਸ਼ੁਕਰੀਆ, ਮੈਂ ਤਾਂ ਲੈ ਲਿਆ ਜੀ ਪਹਿਲਾਂ, ਮੈਂ ਤਾਂ ਵੈਸੇ ਹੀ ਆ ਕੇ ਦੇਖਣਾ। ਹੋਰ ਬਾਈ ਜਾਨ ਕੀ ਹਾਲ ਚਾਲ? ਠੀਕ ਠਾਕ? ਚੱਲ ਵਧੀਆ, ਠੀਕ ਹੈ, ਮਿਲਦੇ ਆ। ਹੈਂ, ਓਕੇ। ਇਹ ਬਾਈ ਕਹਿੰਦਾ ਜਿਹੜੇ ਡੱਬੇ ਸਾਡੇ ਟੇਸਟ ਕਰਨ ਨੂੰ ਹੀ ਰੱਖੇ ਹੋਏ ਨੇ, ਕਹਿੰਦਾ 2-3 ਕਿਲੋ ਦਾ ਪੰਜਾਬੀ ਰੋਜ਼ ਐਂ ਖਾ ਜਾਂਦੇ ਨੇ ਸਾਡਾ। ਹੈਂ, ਜਾੜਾਂ ਗਿੱਲੀਆਂ ਕਰਨ ਨੂੰ ਹੀ ਖਾ ਜਾਂਦੇ ਨੇ ਟੇਸਟ ਕਰਦੇ ਕਰਦੇ ਵੀ ਆਹ ਕੀ ਰੇਟ ਆ, ਆਹ ਕੀ ਰੇਟ ਆ। ਕਹਿੰਦਾ ਵੇਚਣਾ ਤਾਂ ਮਹਿੰਗਾ ਹੀ ਆ, ਹੁਣ ਕੀ ਕਰੀਏ। ਕਿਉਂ ਵੀ ਐਦਾਂ ਹੀ ਆ ਗੱਲ ਹੈ, 2-3 ਕਿਲੋ ਜੜਦੇ ਨਹੀਂ।
ਤੁਹਾਡੇ ਨਾਲ ਮੁਹੱਬਤ ਹੈ, ਤੁਸੀਂ ਜਿੰਨਾ ਮਰਜ਼ੀ ਖਾਓ।
ਕੀ ਲੈਣਾ ਆਪਾਂ? ਲੈ ਤਾਂ ਲਏ ਸੀ।
ਬਦਾਮ ਲੈ ਲਓ ਛੋਟੇ।
ਲਓ ਜੀ, ਹੁਣ ਪਹੁੰਚ ਗਏ ਆਪਾਂ ਵਾਪਸ ਗੁਰਦੁਆਰਾ ਸਾਹਿਬ ਦੀ ਇਮਾਰਤ ਵੱਲ। ਸ਼ਾਪਿੰਗਾਂ ਕਰ ਲੈਂਦੀਆਂ ਤੇ ਹੁਣ ਅਸੀਂ ਤੁਹਾਨੂੰ ਪਿਛਲੇ ਪਾਸੇ ਜਿੱਧਰ ਆਪਣੇ ਜੀ ਰਿਹਾਇਸ਼ੀ ਕਮਰੇ ਜਾਂ ਹੋਰ ਬਣਿਆ ਹੋਇਆ ਨਾ, ਹੁਣ ਉਧਰਲੇ ਪਾਸੇ ਸਾਰਾ ਤੁਹਾਨੂੰ ਲੈ ਕੇ ਚੱਲਦੇ ਹਾਂ ਜੀ। ਤੇ ਸਾਹਮਣੇ ਵਾਲੇ ਪਾਸੇ ਸਾਰਾ ਲੰਗਰ ਹਾਲ ਦਾ ਏਰੀਆ ਆ ਗਿਆ ਤੇ ਇਧਰਲੇ ਪਾਸੇ ਦਿਖਾ ਤੁਹਾਨੂੰ ਨਾ, ਸੰਗਤ ਲਈ ਸਪੈਸ਼ਲ ਇਹਨਾਂ ਨੇ ਇਹੋ ਜਿਹੇ ਛੋਟੇ ਛੋਟੇ ਟੈਂਟ ਲਾਏ ਹੋਏ ਆ, ਥੱਲੇ ਚੇਅਰਸ ਨਾਲ ਰੱਖੀਆਂ ਹੋਈਆਂ ਲਾਉਣ ਦੇ ਵਿੱਚ ਕਿ ਸੰਗਤ ਇੱਥੇ ਆ ਕੇ ਬੈਠ ਸਕੇ, ਕਿਉਂਕਿ ਦਰਸ਼ਨ ਕਰਨ ਨੂੰ ਇਕੱਲਾ ਗੁਰੂ ਘਰ ਹੀ ਹੈ ਤੇ ਫਿਰ ਸਾਰਾ ਦਿਨ ਇੱਥੇ ਵੀ ਖੁੱਲ੍ਹਾ ਹੀ ਹੁੰਦਾ, ਕੋਈ ਲੋਕਲ ਗੁਰਦੁਆਰਾ ਸਾਹਿਬ ਹੋਰ ਨਹੀਂ ਦੇਖਣਾ, ਬਾਹਰ ਕਿਤੇ ਤੁਹਾਨੂੰ ਇੱਥੋਂ ਪਰਿਕਰਮਾ ਤੋਂ ਜਾਣ ਨਹੀਂ ਦਿੰਦੇ।
ਚਲੋ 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 ਜੀ।
ਇਸ ਕਰਕੇ ਥਾਂ ਥਾਂ ਪ੍ਰਬੰਧ ਹੁੰਦੇ ਆ ਤੇ ਸੰਗਤ ਐਵੇਂ ਆਰਾਮ ਨਾਲ ਆਪਣਾ ਰਿਲੈਕਸ ਰਹਿੰਦੀ ਹੈ। ਹੁਣ ਤੁਹਾਨੂੰ ਜੀ ਅਸੀਂ ਲੰਗਰ ਹਾਲ ਦੇ ਅੰਦਰਲੇ ਪਾਸੇ ਲੈ ਕੇ ਚੱਲਦੇ। ਸੰਗਤ ਅੰਦਰ ਵੀ ਕਾਫੀ ਜ਼ਿਆਦਾ ਤੇ ਵੱਡਾ ਲੰਗਰ ਹਾਲ ਇਹ ਇੱਕੋ ਹੀ ਹੈ ਜੀ। ਸਾਰੀ ਜਥੇ ਵਾਲੀ ਸੰਗਤ ਹੈ ਇਹ, ਬਹਿ ਕੇ ਪ੍ਰਸ਼ਾਦਾ ਪਾਣੀ ਛਕਦੇ ਆ ਤੇ ਫਿਰ ਆਪਾਂ ਬਾਹਰਲੇ ਪਾਸੇ ਹੋਰ ਪਾਸੇ ਚੱਲਾਂਗੇ ਜੀ।
ਇੱਥੇ ਬਹਿ ਜਾਓ।
ਸਤਿ ਸ਼੍ਰੀ ਅਕਾਲ ਜੀ। ਵਧੀਆ ਜੀ, ਹਾਂਜੀ
ਫੜੀ ਫੜੀ ਮੰਮੀ।
ਸਤਿ ਸ਼੍ਰੀ ਅਕਾਲ ਜੀ। ਇਹ ਗੁਰਦੁਆਰਾ ਸਾਹਿਬ ਨਾ ਸਾਰਾ ਮਤਲਬ ਨਵਾਂ ਬਣਨ ਕਰਕੇ ਹੁਣੇ ਬਣਿਆ ਹੋਇਆ, ਤਾਂ ਕਰਕੇ ਸਾਰੇ ਪ੍ਰਬੰਧ ਪੂਰੇ ਵਧੀਆ, ਪਰ ਸਟਾਈਲ ਇਹਦਾ ਪੁਰਾਣਾ ਰੱਖਿਆ ਹੋਇਆ।
ਆ ਜਾਣਗੇ, ਆ ਜਾਣਗੇ, ਬਹਿ ਜਾਓ ਸਬਰ।
ਲੰਗਰ ਹਾਲ ਦੀ ਜਿਵੇਂ ਪੰਜਾ ਸਾਹਿਬ ਕਪੈਸਿਟੀ ਘੱਟ ਸੀਗੀ ਇੱਥੇ, ਹੁਣ ਦੀ ਅੱਜ ਦੇ ਟਾਈਮ 'ਚ ਬਣਨ ਕਰਕੇ ਮਤਲਬ ਉਵੇਂ ਮੌਜੂਦਾ ਸਮੇਂ ਨੂੰ ਵੀ ਸੰਗਤ ਇੰਨੀ ਆਉਣੀ ਹੈ। ਦੇਖੋ ਕਿੱਡੇ ਕਿੱਡੇ ਲੰਗਰ ਹਾਲ ਬਣਾਏ ਹੋਏ ਆ। ਇਸ ਗੁਰਦੁਆਰਾ ਸਾਹਿਬ 'ਚ ਨਾ ਸਾਰੀਆਂ ਚੀਜ਼ਾਂ ਆਹ ਸ਼ਾਹਮੁਖੀ 'ਚ ਲਿਖੀਆਂ ਹੋਈਆਂ ਨੇ, ਇਹਨਾਂ ਦੀ ਲੈਂਗੁਏਜ 'ਚ ਹੈ। ਹੋਣੀ ਪੰਜਾਬੀ ਹੈ ਵੀ ਜਾਂ ਉਰਦੂ ਹੋ ਸਕਦੀ ਹੈ, ਪਰ ਮੈਨੂੰ ਲੱਗਦਾ ਪੰਜਾਬੀ ਹੋਊਗੀ। ਤੇ ਨਾਲ ਇੰਗਲਿਸ਼ ਹੈਗੀ ਆ, ਨਾਲ ਆਪਣੇ ਵਾਲੀ ਗੁਰਮੁਖੀ ਵੀ ਹੈਗੀ ਆ। ਇਧਰਲੇ ਪਾਸੇ ਦੇਖੋਗੇ ਜਦੋਂ, ਇੱਧਰ ਗੁਰਮੁਖੀ 'ਚ ਆਪਣੀ ਲਿਪੀ 'ਚ ਪੰਜਾਬੀ 'ਚ ਸਿੱਧਾ ਲਿਖਿਆ ਹੋਇਆ ਹੈਗਾ। Kartarpur Sahib ਆ ਕੇ ਵੀ ਜਿਹੜਾ ਰਹਿਣ ਸਹਿਣ ਦਾ ਪ੍ਰਬੰਧ ਹੁੰਦਾ ਹੈਗਾ ਉਹ ਇਸ ਤਰੀਕੇ ਦਾ ਹੁੰਦਾ, ਜਿਵੇਂ ਸਾਹਮਣੇ ਟੈਂਟ ਲੱਗੇ ਹੋਏ ਆ। ਇਹਦਾ ਤੁਸੀਂ ਪੰਜਾ ਸਾਹਿਬ ਜਾਂ ਇਸ ਤੋਂ ਪਹਿਲਾਂ ਜੀ ਨਨਕਾਣਾ ਸਾਹਿਬ ਜਾਂ ਲਾਹੌਰ, ਸਾਰੇ ਕਿਤੇ ਲੰਬਾ ਇਸ ਤਰ੍ਹਾਂ ਦਾ ਪ੍ਰਬੰਧ ਕੀਤਾ ਜਾਂਦਾ ਹੈਗਾ, ਮਤਲਬ ਇੱਕ ਥਾਵੇਂ ਵੱਡੇ ਵੱਡੇ ਐ ਹਾਲ ਬਣਾ ਕੇ। ਪਰ ਇੱਥੇ ਕਾਫੀ ਸਾਰੇ ਰੂਮ ਵੀ ਬਣੇ ਹੋਏ ਆ। ਇੱਧਰਲੇ ਪਾਸੇ ਤੁਸੀਂ ਦੇਖ ਸਕਦੇ ਹੋ ਇਹ ਸਾਰੇ ਕਮਰੇ ਬਣੇ ਹੋਏ ਆ, ਕਮਰਿਆਂ 'ਚ ਵੀ ਸੰਗਤ ਨੂੰ ਰਿਹਾਇਸ਼ ਮਿਲ ਜਾਂਦੀ ਹੈ। ਤੇ ਬਾਕੀ ਜੀ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਜਿਹੜੀ ਸੰਗਤ ਨੂੰ ਨਹੀਂ ਮਿਲਦੇ ਤਾਂ ਇਹ ਚੀਜ਼ਾਂ ਹੋ ਜਾਂਦੀਆਂ ਨੇ। ਇਹ ਟੈਂਟ ਚਲਾ ਕੇ ਆ ਗੱਦੇ ਵਾਧੂ ਮਿਲ ਜਾਂਦੇ, ਕੰਬਲ ਵਾਧੂ ਮਿਲ ਜਾਂਦੇ, ਰਹਿਣ ਸਹਿਣ ਦਾ ਇਸ ਤਰ੍ਹਾਂ ਕਰਕੇ ਵਧੀਆ ਪ੍ਰਬੰਧ ਹੈ। ਪਿਛਲੇ ਪਾਸੇ ਜੀ, ਇੱਧਰਲੇ ਪਾਸੇ ਵੀ ਆ ਟੈਂਟ ਲਾਇਆ ਹੋਇਆ ਹੈਗਾ ਇਸ ਤਰੀਕੇ ਦੀ। ਇੱਕ ਪਾਸੇ ਬੀਬੀਆਂ ਦੇ ਦਿੰਦੇ, ਬੰਦੇ ਨੂੰ ਦਿੰਦਾ, ਜਾਂ ਇਕੱਠੇ ਜਿਹੜੇ ਪਰਿਵਾਰ ਨਾਲ ਉਹ ਇਕੱਠੇ ਹੀ ਪਈ ਜਾਂਦੇ। ਇਹ ਸਾਰਾ ਸਰਾਵਾਂ ਵਾਲਾ ਏਰੀਆ ਗੁਰਦੁਆਰਾ ਸਾਹਿਬ ਦੇ ਪਿਛਲੇ ਪਾਸੇ ਸਾਰਾ, ਜਿੱਥੇ ਰਿਹਾਇਸ਼ ਲਈ ਸਾਰੀਆਂ ਚੀਜ਼ਾਂ ਬਣਾ ਕੇ ਦਿੱਤੀਆਂ ਹੋਈਆਂ ਨੇਗੀਆਂ। ਕੁਛ ਸੰਗਤ ਜੀ ਇਸ ਤਰ੍ਹਾਂ ਪਰਕਰਮਾ 'ਚ ਜਿਹੜੇ ਬਰਾਂਡੇ ਬਣੇ ਹੋਏ ਆ, ਇਹਦੇ 'ਚ ਐਂ ਗੱਦੇ ਲਾ ਕੇ ਇੱਥੇ ਵੀ ਆਪਣਾ ਰਾਤ ਨੂੰ ਰੈਣ ਬਸੇਰਾ ਕਰ ਲੈਂਦੀ ਹੈਗੀ ਆ। ਸਾਰੇ ਪਾਸੇ ਜਿੰਨਾ ਵੀ ਤੁਸੀਂ Kartarpur Sahib ਦੇਖੋਗੇ ਨਾ, ਸਾਰੇ ਪਾਸੇ ਇਸ ਤਰ੍ਹਾਂ ਹੀ ਰਾਤ ਨੂੰ ਗੱਦੇ ਲਾ ਲੈਂਦੇ ਆ ਪੂਰੀ ਪਰਕਰਮਾ ਦੇ ਵਿੱਚ।
ਪਰ ਗੱਦੇ ਕੰਬਲ ਬਹੁਤ ਦਿੱਤੇ ਆ ਇਹਨਾਂ ਨੇ।
ਤੇ ਗੱਦੇ ਕੰਬਲ ਬਿਲਕੁਲ ਨਵੇਂ ਦਿੱਤੇ ਜਾਂਦੇ ਇਹਨਾਂ ਵੱਲੋਂ। ਤੇ ਇੱਥੇ ਵੀ ਸੌਣ ਦਾ ਪ੍ਰਬੰਧ ਹੈ ਜਿਹੜਾ ਹੋ ਜਾਂਦਾ ਹੈਗਾ। ਅੱਜ ਕੋਈ 5-6 ਹਜ਼ਾਰ ਦੇ ਨੇੜੇ ਯਾਤਰੂ ਇੱਥੇ ਠਹਿਰਿਆ ਹੋਇਆ ਹੈਗਾ, ਮਤਲਬ ਆਪਣਾ ਜਥਾ, ਜਥੇ ਤੋਂ ਇਲਾਵਾ ਹੋਰ ਵੀ ਬਾਹਰੋਂ ਸੰਗਤ ਆਈ ਹੋਈ ਹੈਗੀ। ਤੇ ਇਹ ਸਾਰੀ ਪਰਿਕਰਮਾ ਹੈ ਜੀ ਜਿੰਨੀ ਤੁਸੀਂ ਦੇਖ ਰਹੇ ਹੋ।
ਆਹ ਕਾਰਵਾਈਆਂ ਥੋੜੀ ਕੀਤੀ ਕਰਦੇ ਨੇ ਉਧਰ ਵੀ।